ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਲੋ ਜੀ, ਅੱਗ ਆਪਾਂ ਨੇ ਬਾਲ ਲਈ, ਉੱਪਰ ਧਰ ਲਈ ਕੜਾਹੀ। ਕੜਾਹੀ ਆਪਣੀ ਚੰਗੀ ਤਰ੍ਹਾਂ ਗਰਮ ਹੋ ਗਈ। ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਸਰਸੋਂ ਦਾ ਤੇਲ। ਤੇਲ ਦੀ ਤਰ੍ਹਾਂ ਗਰਮ ਹੋ ਗਿਆ। ਇੱਧਰ ਆਪਾਂ ਨੇ shalgum ਲੈ ਲਏ। ਇਹਨੂੰ ਹਿੰਦੀ ਚ gonglu ਕਹਿ ਦਿੰਦੇ ਨੇ, ਆਪਾਂ ਪੰਜਾਬੀ ਚ ਅਸੀਂ shalgum ਕਹਿੰਦੇ ਆ। ਇਹਨਾਂ ਨੂੰ ਆਪਾਂ ਛਿੱਲ ਲਿਆ, ਧੋ ਲਿਆ, ਧੋ ਕੇ ਛਿੱਲ ਲਏ, ਛਿੱਲ ਕੇ ਆਪਾਂ ਨੇ ਕੱਟ ਲਏ। ਚੰਗੀ ਤਰ੍ਹਾਂ ਸੁੱਕ ਗਏ ਹੁਣ। ਇਹਨਾਂ ਨੂੰ ਆਪਾਂ ਤੇਲ ਦੇ ਵਿੱਚ ਫਰਾਈ ਕਰ ਲੈਂਦੇ ਹਾਂ। ਤੇਲ ਆਪਣਾ ਕੜਿਆ ਹੋਇਆ ਸੀ ਜੀ, ਬਸ ਥੋੜਾ ਜਿਹਾ ਗਰਮ ਹੀ ਕਰਨਾ ਸੀ। ਲਓ ਜੀ, ਇਹਨੂੰ ਆਪਾਂ ਦੇਖੋ, shalgum ਆਪਣੇ ਚੰਗੀ ਤਰ੍ਹਾਂ ਫਰਾਈ ਹੋ ਗਏ। ਹੁਣ ਇਹਨਾਂ ਨੂੰ ਆਪਾਂ ਕੱਢ ਲੈਂਦੇ ਹਾਂ ਤੇਲ ਤੋਂ ਬਾਹਰ, ਕਿਉਂਕਿ ਇਹ ਤਾਂ ਸੌਫਟ ਹੁੰਦੇ ਨੇ ਜੀ, ਥੋੜੇ ਜਿਹੇ ਭੁੰਨਣ ਦੀ ਲੋੜ ਹੁੰਦੀ ਹੈ। ਆਪਾਂ ਨੇ ਭੁੰਨ ਲਏ ਉਨੇ ਕੁ। ਲਓ ਜੀ, ਇਹਨਾਂ ਨੂੰ ਸਾਰੇ ਸਲਗਮਾਂ ਨੂੰ ਆਪਾਂ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ। ਆਪਣੇ shalgum ਜੇ ਸਿਆਲ ਸਿਆਲ ਬਹੁਤੇ ਹੋ ਜਾਂਦੇ ਨੇ, ਫਿਰ ਆਪਣਾ ਖਾਣਾ ਤੋਂ ਜੀ ਉਤਰ ਜਾਂਦਾ। ਤੁਸੀਂ ਇਸ ਤਰੀਕੇ ਨਾਲ ਬਣਾਇਓ, ਨਿਊ ਤਰੀਕੇ ਨਾਲ, ਦੇਖਿਓ ਕਿੰਨੀ ਵਧੀਆ ਸਬਜ਼ੀ ਬਣਦੀ ਆ। Shalgum ਆਪਣੇ ਫਰਾਈ ਹੋ ਗਏ। ਸ਼ਿਮਲਾ ਮਿਰਚ ਤੇ ਪਿਆਜ਼। ਸ਼ਿਮਲਾ ਮਿਰਚ ਨੂੰ ਆਪਾਂ ਬੀਜ ਕੱਢ ਕੇ ਇਦਾਂ ਕੱਟ ਲਿਆ, ਐਂ ਕੱਟ ਲਿਆ, ਬੀਜ ਵਿੱਚੋਂ ਕੱਢਤੇ। ਪਿਆਜ਼ ਵੀ ਆਪਾਂ ਨੇ ਮੋਟੇ-ਮੋਟੇ ਕੱਟੇ ਨੇ, ਛਿੱਲ ਲਏ। ਛਿੱਲ ਕੇ ਸਾਰੀਆਂ ਚੀਜ਼ਾਂ ਆਪਾਂ ਨੇ ਧੋ ਲਈਆਂ, ਧੋ ਕੇ ਕੱਟ ਲਈਆਂ। ਹੁਣ ਇਹਨਾਂ ਨੂੰ ਵੀ ਆਪਾਂ ਫਰਾਈ ਕਰ ਲੈਂਦੇ ਆ। ਲਓ ਜੀ, ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲੈਂਦੇ ਹਾਂ। ਵਿੱਚ ਥੋੜੀਆਂ ਜਿਹੀਆਂ ਆਪਣੇ ਬੀਨਸ ਦੀਆਂ ਫਲੀਆਂ, ਉਹ ਤੇ ਜੀ ਮੂੰਗਰ ਸਿੰਗਰੇ, ਉਹ ਵੀ ਆਪਾਂ ਨੇ ਵਿੱਚੇ ਪਾ ਲਏ। ਅੱਧੀ ਕੁ ਚੀਰਨੀ ਸੀ, ਫਿਰ ਮੈਂ ਕਿਹਾ ਊਂ ਤਾਂ ਵੀ ਸਬਜ਼ੀ ਬਣਨੀ ਨਹੀਂ, ਵਿੱਚੇ ਪਾ ਲਏ ਸ਼ਿਮਲਾ ਮਿਰਚਾਂ ਦੇ। ਇਹਨੂੰ ਆਪਾਂ ਚੰਗੀ ਤਰ੍ਹਾਂ ਝੱਸ ਲੈਂਦੇ ਹਾਂ।
ਜਿੰਨੀ ਦੇਰ ਤੱਕ ਆਪਣੀ ਸ਼ਿਮਲਾ ਮਿਰਚ ਤੇ ਪਿਆਜ਼ ਭੁੱਜਦੇ ਨੇ, ਉਨੀ ਦੇਰ ਤੱਕ ਆਪਾਂ ਬਣਾ ਲੈਂਦੇ ਹਾਂ ਮਸਾਲਾ। ਆਹ ਆਪਾਂ ਨੇ ਦਹੀਂ ਲੈ ਲਈ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਂਦੇ ਹਾਂ। ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਮਿਰਚ, ਮਸਾਲਾ ਐਡ ਕਰ ਲੈਂਦੇ ਹਾਂ, ਨਮਕ ਪਾ ਲੈਂਦੇ ਹਾਂ ਸਵਾਦ ਅਨੁਸਾਰ ਤੇ ਹਲਦੀ ਪਾ ਲੈਂਦੇ ਹਾਂ। ਥੋੜਾ ਜਿਹਾ ਨਮਕ ਆਪਾਂ ਹੋਰ ਪਾ ਲੈਂਦੇ ਹਾਂ। ਹੁਣ ਇਹਨਾਂ ਨੂੰ ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਸ਼ਿਮਲਾ ਮਿਰਚ ਪਿਆਜ਼ ਵੀ ਆਪਣੇ ਬਣ ਗਏ। ਹੁਣ ਇਹਨਾਂ ਨੂੰ ਵੀ ਆਪਾਂ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ। ਲਓ ਜੀ, ਚੰਗੀ ਤਰ੍ਹਾਂ ਹੋ ਗਏ ਫਰਾਈ। ਆਪਾਂ ਨੇ ਵਾਧੂ ਕੱਢ ਲਿਆ, ਜਿੰਨੀ ਕੁ ਦੀ ਜ਼ਰੂਰਤ ਸੀ ਓਨਾ ਕੁ ਰੱਖ ਲਿਆ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਜੀਰਾ। ਜੀਰਾ ਆਪਣਾ ਚੰਗੀ ਤਰ੍ਹਾਂ ਭੁੰਨਿਆ ਗਿਆ ਕਿਉਂਕਿ ਤੇਲ ਗਰਮ ਸੀ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਲਾਲ ਟਮਾਟਰ, ਅਦਰਕ ਤੇ ਲਸਣ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਇਹ ਦੋ ਟਮਾਟਰ ਪੀਸ ਲਏ ਜੀ ਆਪਾਂ, ਵਿੱਚ ਅਦਰਕ ਪਾ ਲਿਆ, ਵਿੱਚ ਪੰਜ ਚਾਰ ਕਲੀਆਂ ਲਸਣ ਦੀਆਂ ਪਾ ਲਈਆਂ। ਚੰਗੀ ਤਰ੍ਹਾਂ। ਹੁਣ ਇਹਦੇ ਵਿੱਚ ਜਿਹੜਾ ਆਪਾਂ ਘੋਲ ਤਿਆਰ ਕਰਿਆ ਸੀ ਇਹ ਪਾ ਲੈਂਦੇ ਹਾਂ ਦਹੀਂ ਦਾ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ। ਥੋੜਾ ਜਿਹਾ ਆਪਾਂ ਐਡ ਕਰਦੇ ਹਾਂ ਪਾਣੀ ਵਿੱਚ, ਕਿਉਂਕਿ ਜਿਹੜਾ ਕੌਲੀ ਨੂੰ ਲੱਗਿਆ ਹੋਇਆ ਮਸਾਲਾ ਜਿਹਾ ਇਹ ਲਹਿ ਜਾਵੇ।
ਲਓ ਜੀ, ਦੇਖੋ ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ, ਘੀ ਛੱਡਣ ਲੱਗ ਗਿਆ। ਥੋੜਾ ਜਿਹਾ ਆਪਾਂ ਹੋਰ ਪਕਾ ਲੈਂਦੇ ਹਾਂ। ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਜੀ ਮਸਾਲੇ ਚੋਂ, ਬਹੁਤ ਵਧੀਆ ਮਸਾਲਾ ਬਣ ਗਿਆ। ਚੰਗੀ ਤਰ੍ਹਾਂ ਪੱਕ ਗਿਆ, ਕਿਉਂਕਿ ਥੋੜੀ ਜਿਹੀ ਗ੍ਰੇਵੀ ਤਾਂ ਆਪਾਂ ਨੂੰ ਚਾਹੀਦੀ ਆ, ਤਾਂ ਹੀ ਆਪਣਾ ਮਸਾਲਾ ਇਹਦੇ ਨਾਲ ਲੱਗੂਗਾ ਸਬਜ਼ੀਆਂ ਦੇ ਨਾਲ। ਹੁਣ ਆਪਾਂ ਜਿਹੜੀਆਂ ਸਬਜ਼ੀਆਂ ਫਰਾਈ ਕੀਤੀਆਂ ਤੇ ਇਹਨਾਂ ਨੂੰ ਸਾਰੀਆਂ ਨੂੰ ਵਿੱਚ ਪਾ ਦਿੰਨੇ ਆ। ਚੰਗੀ ਤਰ੍ਹਾਂ ਕਰ ਦਿੰਨੇ ਆ ਮਿਕਸ। ਲਓ, 2-4 ਮਿੰਟ ਲਈ ਆਪਾਂ ਹੋਰ ਪਕਾ ਲੈਂਦੇ ਆ, ਤਾਂ ਜੋ ਜਿਹੜਾ ਨੂਣ ਮਿਰਚਾ ਸਾਰਾ ਆਪਣੀ ਸਬਜ਼ੀ ਨੂੰ ਲੱਗ ਜੇ। ਲਓ ਜੀ, ਸਬਜ਼ੀ ਨੂੰ ਆਪਣੀ ਨੂੰ ਹੋ ਗਏ 5-4 ਮਿੰਟ ਪੱਕਦੇ ਨੂੰ, ਦੇਖੋ ਮਸਾਲਾ ਵੀ ਸਾਰਾ ਸੁੱਕ ਗਿਆ। ਹੁਣ ਇਹਦੇ ਵਿੱਚ ਆਪਾਂ ਐਡ ਕਰ ਦਿੰਦੇ ਹਾਂ ਧਨੀਆ। ਲਓ ਜੀ, ਆਪਾਂ ਬਰੀਕ ਬਰੀਕ ਕੱਟ ਕੇ ਧਨੀਆ ਪਾ ਦਿੰਦੇ ਹਾਂ, ਕਿਉਂਕਿ ਧਨੀਏ ਨਾਲ ਸਬਜ਼ੀ ਦਾ ਟੇਸਟ ਹੋਰ ਵੱਧ ਜਾਂਦਾ ਜੀ। ਬਹੁਤ ਵਧੀਆ ਖੁਸ਼ਬੂ ਆ ਰਹੀ ਹੈ ਸਬਜ਼ੀ ਦੇ ਵਿੱਚੋਂ। ਘਿਓ ਛੱਡਤਾ ਦੇਖੋ ਸਾਰੀ ਸਬਜ਼ੀ ਨੇ ਚੰਗੀ ਤਰ੍ਹਾਂ ਆਪਣੀ ਨੇ। ਲਓ ਜੀ, ਧਨੀਏ ਨੂੰ ਆਪਾਂ ਮਿਕਸ ਕਰ ਦਿੰਨੇ। ਲਓ ਜੀ, shalgum ਦੀ sabji ਆਪਣੀ ਬਣ ਕੇ ਤਿਆਰ ਆ। ਤੁਸੀਂ ਵੀ ਜ਼ਰੂਰ ਇਦਾਂ ਟਰਾਈ ਕਰਕੇ ਦੇਖਿਓ ਜੇ ਤੁਹਾਡਾ ਦੂਜੇ ਲੋਟ ਖਾ ਖਾ ਕੇ ਜੀ ਅੱਕਿਆ ਪਿਆ। ਆਪਣੇ ਬੱਚਿਆਂ ਨੂੰ ਜ਼ਰੂਰ ਕਰਕੇ ਖਵਾਓ। ਮਿਲਦੇ ਹਾਂ ਕਿਸੇ ਹੋਰ ਵੀਡੀਓ। ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।